ਇੱਕ ਗ਼ਜ਼ਲ ਹੈ ਕਿ ਦੁਨੀਆ ਦੀ ਮਹਿਫ਼ਿਲ 'ਚ ਪੱਕੇ ਖਲੋ ਨਹੀਂ ਜਾਂਦੇ, ਆਣਾ ਜਾਣਾ ਲੱਗਾ ਰਹਿਣਾ, ਇੱਥੋਂ ਦੇ ਹੋ ਨਹੀਂ ਜਾਂਦੇ। ਤੂੰ ਸੋਚੇਂ ਤੇਰੇ ਕਰਕੇ ਦੁਨੀਆ ਚੱਲੇ, ਕਿਸੇ ਦੇ ਜਾਵਣ ਤੇ ਕੰਮ ਖਲੋ ਨਹੀਂ ਜਾਂਦੇ। ਦੁਨੀਆਦਾਰੀ ਨੇ ਚੱਲਦੇ ਰਹਿਣਾ, ਤਾਰੇ ਦੇ ਟੁੱਟਣ ਤੇ ਅਸਮਾਨ ਖਾਲੀ ਹੋ ਨਹੀਂ ਜਾਂਦੇ। ਦੌਲਤਾਂ ਦਾ ਮਾਣ ਨਹੀਂ ਕਰੀਦਾ, ਦੌਲਤਾਂ ਦਾ ਮਾਣ ਨਹੀਂ ਕਰੀਦਾ, ਬੰਨ੍ਹੀਆਂ ਪੰਡਾਂ ਨਾਲ ਢੋ ਨਹੀਂ ਜਾਂਦੇ। ਚੱਲਦੇ ਰਹਿਣਾ ਹੀ ਤਾਂ ਜ਼ਿੰਦਗੀ ਹੈ, ਔਖੇ ਵੇਲੇ ਵਿੱਚ ਸੌਂ ਨਹੀਂ ਜਾਂਦੇ। ਦੁਨੀਆ ਤੇ ਆਏ ਲਿਖਾ ਲਿਆਉਂਦੇ ਨੇ, ਦੁਨੀਆ ਤੇ ਆਏ ਲਿਖਾ ਲਿਆਉਂਦੇ ਨੇ, ਐਵੇਂ ਹੱਕ ਕਿਸੇ ਦਾ ਖੋਹ ਨਹੀਂ ਜਾਂਦੇ। ਛੱਡ ਦੇ ਫਿਕਰਾਂ, ਤੂੰ ਕਿਸੇ ਤੋਂ ਕੀ ਲੈਣਾ ਏ, ਛੱਡ ਦੇ ਫਿਕਰਾਂ, ਤੂੰ ਕਿਸੇ ਤੋਂ ਕੀ ਲੈਣਾ ਏ, ਕੋਈ ਡੰਗਰ ਤੇਰੇ ਚੋ ਨਹੀਂ ਜਾਂਦੇ। ਮੋਮੀ ਚੰਗੇ ਕਰਮ ਕਰਦਾ ਰਹਿ ਬਸ, ਮੋਮੀ ਚੰਗੇ ਕਰਮ ਕਰਦਾ ਰਹਿ ਬਸ, ਮੈਂ ਸੁਣਿਆ ਚੰਗੇ ਬੰਦਿਆਂ ਦੇ ਮੋਹ ਨਹੀਂ ਜਾਂਦੇ, ਚੰਗੇ ਬੰਦਿਆਂ ਦੇ ਮੋਹ ਨਹੀਂ ਜਾਂਦੇ।